ਲਓ ਜੀ, ਚੱਲਦੀਆਂ ਨੇ ਮੋਟਰਾਂ, ਦੇਖੋ ਤੁਹਾਡੇ ਸਾਹਮਣੇ ਹੀ ਆ ਮੱਕੀ ਨੂੰ। ਕਿਸਾਨ ਭਰਾਵੋ, ਫਸਲ ਸਾਰੀ ਤਿਆਰ ਕਰਕੇ ਐਂਡ ਤੇ ਜਾ ਕੇ ਪੰਜ ਚਾਰ ਦਿਨ ਪਿੱਛੇ ਤੁਸੀਂ ਇੱਕ ਪਾਣੀ ਰੋਕ ਕੇ ਫਸਲ ਨੂੰ ਪਕਾ ਲੈਂਦੇ ਹੋ, ਕੋਈ ਵੀ ਹੈ। ਜਿੰਨਾ ਚਿਰ ਫਸਲ ਆਪਦੇ ਆਪ ਨਹੀਂ ਪੱਕਦੀ, ਓਨਾ ਚਿਰ ਪਾਣੀ ਲਾਈ ਜਾਇਆ ਕਰੋ। ਆਹ ਦੇਖੋ ਹੁਣ ਮੱਕੀ ਆ, ਇਹਨੂੰ ਪਾਣੀ ਲਾਸਟ ਪਾਣੀ ਆਪਾਂ ਲਾਉਣਾ ਹੈ। ਆਹ ਤੁਹਾਡੇ ਸਾਹਮਣੇ ਹੀ ਹੈ, ਅੱਜ ਵਾਰੀ ਹੈ ਇਹਦੀ। ਤੇ ਦੇਖੋ, ਜਦ ਸਮਝ ਲਓ ਵੀ ਪਾਣੀ ਨਾਲ ਇੱਕ ਰੋਕ ਕੇ ਸੁਕਾ ਲੈਂਦੇ ਹੋ, ਉਹਦਾ ਰੁੱਖ ਹੋਰੇ ਹੁੰਦਾ। ਟਾਂਡਿਆਂ ਦਾ ਧੱਕਾ ਨਾ ਕਰਿਆ ਕਰੋ ਫਸਲ ਨਾਲ। ਧੱਕਾ ਕਰਨ ਨਾਲ ਫਿਰ ਝਾੜ ਘਟ ਜਾਂਦਾ, ਝਾੜ ਤੇ ਬਹੁਤ ਅਸਰ ਪਾਉਂਦੀ ਹੈ। ਜਿੱਥੇ ਆਪਾਂ ਛੇ ਮਹੀਨੇ ਖੜਾ ਲਈ, ਦੋ ਮਹੀਨੇ, ਚਾਰ ਮਹੀਨੇ, ਜੋ ਵੀ ਫਸਲ ਹੈਗੀ, ਤੇ ਐਂਡ ਤੇ ਜਾ ਕੇ ਆਪਾਂ ਪੰਜ ਸੱਤ ਦਿਨ ਨਾਲ ਨੁਕਸਾਨ ਕਰ ਲੈਂਦੇ ਹਾਂ ਆਪਣਾ ਫਸਲ ਦਾ। ਇੱਦਾਂ ਨਾ ਕਰਿਆ ਕਰੋ। ਜਿੰਨੀਆਂ ਮੱਕੀਆਂ ਹੁਣ ਤੱਕ ਤਿੰਨ ਚਾਰ ਜਣਿਆਂ ਦੀਆਂ ਵੱਢੀਆਂ ਨੇ, ਸਭ ਵੀਰਾਂ ਨੇ ਬਿਨਾਂ ਪਾਣੀ ਲਾਸਟ ਵਾਲਾ ਰੋਕ ਕੇ ਸੁਕਾ ਕੇ ਹੀ ਵਢਾਈਆਂ ਨੇ। ਦੋ ਚਾਰ ਦਿਨ ਨਾਲ ਕੀ ਹੋਣ ਲੱਗਿਆ, ਇਹ ਗੱਲ ਦੀ ਗੌਰ ਰੱਖਿਆ ਕਰੋ। ਫਿਰ ਬਾਅਦ ਚ ਵੀਰ ਕਹੀ ਜਾਂਦੇ ਨੇ ਵੀ ਸਾਡੀ ਤਾਂ ਘੱਟ ਨਿਕਲੀ ਹੈ ਜੀ। ਘੱਟ ਨਿਕਲਣ ਦਾ ਕਾਰਨ ਇਹੀ ਹੈ ਵੀ ਐਂਡ ਤੇ ਪਾਣੀ ਜਿਹੜਾ ਲਾਸਟ ਵਾਲਾ ਪਾਣੀ ਆ, ਉਹ ਰੋਕ ਲੈਂਦੇ ਆ ਤੇ ਦਾਣਾ ਮਾਜੂ ਪੈ ਜਾਂਦਾ ਤੇ ਵਜਨ ਘੱਟ ਜਾਂਦਾ। ਚੱਲਦੇ ਆ ਉੱਥੇ, ਜ਼ਮੀਨ ਵਾਹੁਣੀ ਆ ਸਹੌਲੀ, ਤੇ ਇੱਕ ਮੋਟਰ ਦਾ ਰੱਖ ਲਿਆ ਸਟਾਰਟਰ ਨਾਲ, ਪਨੀਰੀ ਭਰ ਆਵਾਂਗੇ। ਛਪੰਜਾ ਵੀ ਲੈ ਕੇ ਚੱਲਦੇ ਆ। ਥੋੜੇ ਜਿਹੇ ਖੇਤ ਬੱਤ ਆਏ ਵੇ ਨੇ, ਚਾਰ ਪੰਜ ਜੋ ਵੀ ਹੈਗੇ, ਜਾ ਕੇ ਦੇਖਦੇ ਆ ਕਿੰਨੇ ਕਿੰਨੇ, ਜਿੰਨੇ ਕੁ ਬਹਿ ਗਏ ਓਨੇ ਕੁ ਵਾਹ ਲੈਣੇ ਨੇ। ਪਹੁੰਚ ਗਏ ਜੀ ਮੋਟਰ ਤੇ, ਸਟਾਰਟਰ ਲਾ ਲਿਆ ਤੇ ਲੱਗਿਆ ਤਾਰਾਂ ਲਾਉਣ। ਇਹ ਕੰਮ ਬੜਾ ਗਲਤ ਆ ਜਿਹੜਾ ਰੋਜ਼ਾਨਾ ਲਾਉਣੀਆਂ ਪੈਂਦੀਆਂ ਤੇ ਲਾਉਣੀਆਂ ਪੈਂਦੀਆਂ ਨੇ। ਪਨੀਰੀ ਭਰਨ ਲਈ ਵੀ ਸਟਾਰਟਰ ਲਿਆ ਕੇ ਭਰ ਕੇ ਜਾਣਾ ਪੈਂਦਾ। ਦੇਖੋ ਇੰਨਾ ਬੁਰਾ ਹਾਲ ਹੈ ਏਰੀਏ ਦਾ, ਇੰਨੇ ਚੋਰ ਪੈਂਦੇ ਨੇ ਉਰੇ। ਆਹ ਐਡੇ ਜੁਗਾੜ ਨੂੰ ਤਾਂ ਕੀ ਛੱਡਣਾ, ਇਹਨਾਂ ਨੂੰ ਨਹੀਂ ਛੱਡਦੇ, ਜਿਹੜੀਆਂ ਇਹਨਾਂ 'ਚ ਪੱਤੀਆਂ ਨੇ ਇਹਨਾਂ ਨੂੰ ਨਹੀਂ ਛੱਡਦੇ, ਭੰਨ ਕੇ ਲੈ ਜਾਂਦੇ ਨੇ। ਦੇਖੋ ਗਰਿੱਪਾਂ 'ਚੋਂ। ਬਹੁਤ ਜ਼ਿਆਦਾ ਹਾਲ ਗੰਭੀਰ ਹੋਏ ਪਏ ਨੇ ਏਰੀਏ ਦੇ, ਬਹੁਤ ਜ਼ਿਆਦਾ ਆ ਏਰੀਏ ਦੇ ਤਾਂ। ਇੰਨੇ ਕਿਤੇ ਦੇਖੇ ਨਹੀਂ ਸੀ ਆਪਾਂ ਜਿੰਨੇ ਹੋ ਗਏ। ਆ ਦੇਖੋ, ਆ ਪਹਿਲਾਂ ਸਾਰੇ ਦਾ ਸਾਰਾ ਆ ਪਿਆ ਆ ਜਾਲ ਜੂਲ ਕੇ ਸਾਰਾ ਹੀ ਇਹ ਲੱਗੇ ਹੋਏ ਸੀ ਗਰਿੱਪ, ਉਰੇ ਪੱਤੀਆਂ ਕੱਢ ਕੇ ਲੈ ਗਏ ਵਿੱਚੋਂ। ਬਹੁਤ ਵੱਡਾ ਨੁਕਸਾਨ ਕਰਦੇ ਨੇ ਜ਼ਿਮੀਂਦਾਰ ਭਰਾ ਦਾ। ਲਓ ਜੀ ਮਿੱਤਰੋ, ਚਲਾ ਦੀ ਮੋਟਰ ਤੇ ਪਨੀਰੀ ਲੱਗਿਆ ਭਰਨ।
ਗਾਹਾਂ ਹੋ ਜਾਏਗੀ, ਖਿੱਚੀ ਜਾਂਦਾ ਤੂੰ, ਪਾਣੀ ਲਾ ਕੇ ਪਰੇ ਕਰੀਏ। ਆਓ ਜੀ ਮਿੱਤਰੋ, ਲਾਗੇ ਸਾਈਡਾਂ ਵਾਲੇ ਗੇੜੇ ਲਾਉਣ ਪਲਾਟ ਦੇ ਤੇ ਗੇੜੇ ਲਾ ਕੇ ਫਿਰ ਇਹਨੂੰ ਆਪਾਂ ਛੋਟੇ ਲੋਟ ਵਾਹਾਂਗੇ। ਪੱਟਾਂ ਨੇ ਉਹਨਾਂ ਨੂੰ ਬਾਹਰ ਹੀ ਗੇਰਾ ਗੇਰਾ ਸਾਈਡਾਂ ਵਾਲੇ ਗੇੜੇ ਲਾ ਕੇ। ਲਓ ਜੀ, ਏਦਾਂ ਦੀ ਨਿਕਲਦੀ ਆ ਪੈਲੀ ਨਰਮ। ਸਾਹਮਣੇ ਆਪਣੇ ਲੇਜ਼ਰ ਚੱਲਦਾ ਜੌਂਡੀਅਰ ਨਾਲ ਜਗਜੀਤ ਦਾ, ਗੁਆਂਢੀਆਂ ਦੇ। ਆਹ ਪਲਾਟ ਆਪਣਾ ਸਾਹਮਣੇ ਵਾਲਾ। ਏਰੀਆ ਸਾਰਾ ਵਾਹੁਣਾ ਆਪਾਂ, ਜਿੰਨੇ ਵੀ ਬਿਨਾਂ ਵਾਹੇ ਖੇਤ ਪਏ ਨੇ ਸਾਹਮਣੇ ਤੁਹਾਡੇ, ਉਹ ਤੱਕ ਸਾਰਾ ਆਪਣੇ ਹੀ ਪਲਾਟ ਪਏ ਨੇ ਵਾਹੁਣ ਤੋਂ। ਦੇਖਦੇ ਆ ਕਿੰਨੇ ਖੇਤ ਠੀਕ ਨੇ ਵਾਹੁਣੇ ਵਾਲੇ, ਸਾਰੇ ਹੋਣਗੇ ਤਾਂ ਸਾਰੇ ਹੀ ਕੇਰਾਂ ਕੇਰਾਂ ਵਾਹ ਲਾਂਗੇ। ਲਓ ਕਰੋ ਚੈੱਕ, ਆਹ ਪਲਾਟ ਵਾਹ ਤੇ ਦੇਖੋ ਟੈਂਪਰੇਚਰ ਕਿੱਥੇ ਪਹੁੰਚਿਆ ਹੋਇਆ। ਬਹੁਤ ਜ਼ਿਆਦਾ ਗਰਮੀ ਆ, ਬਹੁਤ ਜ਼ਿਆਦਾ। ਦੋ ਵੱਜ ਗਏ, ਇੱਥੇ ਟੈਂਪਰੇਚਰ ਕਦੇ ਨਹੀਂ ਗਿਆ ਟਰੈਕਟਰ ਦਾ ਜਿੱਥੇ ਪਹੁੰਚਿਆ ਪਿਆ, ਇੰਨੀ ਗਰਮੀ ਆ। ਉੱਪਰ ਨੂੰ ਉੱਪਰ ਨੂੰ ਜਾਂਦਾ ਦੇਖੋ। ਇੰਨੇ ਕੁ ਪਲਾਟਾਂ ਦਾ ਕੰਮ ਨਿਬੇੜਤਾ ਆਪਾਂ ਨੇ ਇੱਧਰਲਿਆਂ ਸਾਰਿਆਂ ਦਾ। ਉਹ ਪਰਲਾ ਨਿਬੇੜ ਜਾਂਦਾ ਸਿਰੇ ਤੇ। ਨਵੇਂ ਲਾ ਦੇਣਾ ਆਪਾਂ ਕੇਰਾਂ ਲਾਸਟ ਇਹਨੂੰ ਐਨ ਹੁਣ ਚੰਗੀ ਤਰ੍ਹਾਂ। ਅੱਜ ਹੋ ਤਾਂ ਗਿਆ ਗਰਮ, ਨਹੀਂ ਕਦੇ ਹੋਇਆ ਨਹੀਂ ਵੈਸੇ। ਹਲਾਂ ਤੇ ਅੱਜ ਲਾਇਆ ਵੀ ਪਹਿਲੇ ਦਿਨੇ ਆ ਸੀ ਆਰ ਡੀ, ਜਿਹੜਾ ਦੱਬ ਕੇ ਵਾਹੁਣ ਲੱਗਿਆ। ਲਗਾਤਾਰ ਹੋ ਗਏ ਦੋ ਘੰਟੇ ਚੱਲਦੇ ਨੂੰ ਬਿਨਾਂ ਹਲ ਚੱਕੇ। ਇਹ ਤੋਂ ਗਾਹਾਂ ਨਹੀਂ ਜਾ ਰਿਹਾ।
ਮਿੱਤਰੋ ਕਰੋ ਚੈੱਕ, ਪੂਰੇ ਸਵਾਹ ਵਾਲਾ ਉਹ ਲੱਗਿਆ ਹੋਇਆ ਜਾਲੀ ਦੇ, ਉਹਦੇ ਕਰਕੇ ਮੀਟਰ ਸੂਈ ਚੱਕਦਾ। ਚਲੋ ਵਧੀਆ ਚੱਕ ਲਈ, ਉੱਥੇ ਤੱਕ ਪਹੁੰਚਣਾ ਵੀ ਨਹੀਂ ਸੀ। ਨਵੇਂ ਲਾਤਾ ਹੁਣ ਆਪਾਂ, ਐਨ ਚੰਗੀ ਤਰ੍ਹਾਂ ਕਰਤਾ ਤੇ ਹੁਣ ਇਹਨੂੰ ਝਾੜਦੇ ਆ ਆਪਾਂ। ਆਹ ਦੇਖੋ, ਊਂ ਗਰਮ ਨਹੀਂ ਹੁੰਦਾ ਟਰੈਕਟਰ, ਇਹਦੇ ਕਰਕੇ ਮੂਹਰੇ ਜਦ ਹਵਾ ਜਾਣੋਂ ਹਟ ਗਈ ਫਿਰ ਇਹ ਦਿਖਾਉਂਦਾ ਗਰਮਾਈ। ਅੱਗੇ ਦਿਖਾਈ ਆ ਪਹਿਲੇ ਦਿਨ ਤੇ ਝਾੜ ਕੇ ਚਲਾਉਣੇ ਇਹਨੂੰ ਦੁਬਾਰੇ ਆਪਾਂ ਫੇਰ। ਕਰੋ ਚੈੱਕ, ਆ ਝੜ ਗਿਆ ਤੇ ਰਹਿ ਗਿਆ ਕੁਛ, ਆਹ ਜੰਮਿਆ ਹੋਇਆ ਹੁਣ। ਮਿੱਤਰੋ ਲੰਬੇ ਪਲਾਟ ਚ ਆ ਗਏ ਇੱਧਰਲੇ ਚ, ਤੇ ਜੱਸਾ ਪਿਆ ਦਰਖਤਾਂ ਥੱਲੇ। ਆ ਦੇਖੋ ਮੰਜੇ ਤੇ ਆਰਾਮ ਨਾਲ ਆਪਣਾ ਚੱਲਦਾ ਕੰਮ ਕਾਰ। ਆਹ ਪਲਾਟ ਵਾਹ ਕੇ ਆਪਾਂ ਜੱਸੇ ਨੂੰ ਫੜਾ ਦੇਣਾ ਟਰੈਕਟਰ, ਨਾਲੇ ਪੀਂਦੇ ਆ ਚਾਹ ਪਾਣੀ। ਟਰੈਕਟਰ ਊਂ ਨਹੀਂ ਗਰਮ ਹੁੰਦਾ ਮਿੱਤਰੋ, ਮੂਹਰੇ ਜਾਲੀ ਜਿੱਦਾਂ ਲਿਆਂਦਾ ਸਾਫ਼ ਨਹੀਂ ਸੀ ਕਰੀ। ਟਰੈਕਟਰ ਚੱਲ ਕੇ ਆਇਆ ਅਚਾਰ ਤੇ, ਉਹਦੇ ਕਰਕੇ ਉਹ ਅਚਾਰ ਦਾ ਬਰੀਕ ਬਰੀਕ ਚੂਰਾ ਜਿਹਾ ਮੂਹਰੇ ਲੱਗਿਆ ਹੋਇਆ ਸੀ ਤੇ ਕੁਛ ਜ਼ਮੀਨ ਪਾਈ ਵੀ ਦਾ ਗਰਦਾ ਤੇ ਤਵੀਆਂ ਵਾਲਾ ਜਿਹੜਾ ਹੁੰਦਾ ਕਾਲੀ ਅੱਗ ਲੱਗੇ ਹੋਏ ਮੋਹਰ ਵਾਲਾ ਉਹ ਸੀਗਾ, ਉਹਦੇ ਕਰਕੇ ਸੂਈ ਚੱਕਣ ਲੱਗ ਗਿਆ ਸੀ। ਤੇ ਆਪਾਂ ਨਾਲ ਹੁੰਦੇ ਚੈੱਕ ਕਰ ਲਿਆ, ਨਾਲੇ ਜੱਸਾ ਗਰਮ ਨਹੀਂ ਸੀ ਕਰਿਆ, ਇੱਕ ਵਾਰੀ ਹੋ ਵੀ ਗਿਆ, ਬਥੇਰੇ ਕੱਪੜੇ ਕੁੱਪੜੇ ਲਾਏ, ਹੋਇਆ ਨਹੀਂ ਸੀ ਗਰਮ। ਚਲੋ ਦੋਵੇਂ ਕੰਮ ਹੋ ਗਏ ਆਪਣੇ, ਨਾਲੇ ਸਾਫ਼ ਹੋ ਗਿਆ ਤੇ ਨਾਲੇ ਟਰੈਕਟਰ ਆਪਾਂ ਧੋ ਲਿਆ ਪੂਰਾ, ਓਕੇ ਆ ਰਿਪੋਰਟ। ਸਵਾਈ ਬਿਠਾਤਾ ਤੇ ਪਲਾਟ ਰਹਿ ਗਏ ਦੋ, ਇੱਕ ਇਹਨੂੰ ਵਾਢਣ ਲੱਗਿਆ ਹੋਇਆ ਤੇ ਇੱਕ ਆਹ ਰਹਿੰਦਾ ਸਾਹਮਣੇ ਆਹ, ਤੇ ਉਹ ਥੋੜਾ ਜਿਹਾ ਭਰਿਆ। ਟਾਈਮ ਸਿਰ ਤੇ ਵਕਤ ਹੈ ਵਧੀਆ, ਤਾਂ ਹੀ ਹਲਾਂ ਨਾਲ ਬਹਿ ਗਈ, ਨਹੀਂ ਹੈਰੋਂ ਨਾਲ ਵਾਹੁਣੀ ਪੈਣੀ ਸੀ, ਹਲਾਂ ਨਾਲ ਬਹਿ ਗਈ ਆਰਾਮ ਨਾਲ। ਵਧੀਆ ਵਧੀਆ ਜ਼ਮੀਨ ਹੈ, ਕੋਈ ਐਡੀ ਡਾਕਰ ਨਹੀਂ ਹੈਗੀ, ਕੋਈ ਐਡੀ ਉਹ ਨਹੀਂ ਹੈ, ਐਨ ਭਰਪੂਰੀ ਜਿਹੀ ਜ਼ਮੀਨ ਹੈ, ਪੂਰੀ ਟੌਪ ਦੀ ਮਿੱਟੀ ਆ।
ਤੇਰਾਂ ਹਲ ਚੱਲਦੇ ਨੇ। ਹਾਂਜੀ ਮਿੱਤਰੋ, ਨਿਬੜ ਗਿਆ ਜੀ ਕੰਮਕਾਰ ਵਾਹੀ ਦਾ। ਕੰਮ ਚੱਲੂ ਕੱਲ੍ਹ ਨੂੰ ਜਾਂ ਅਗਲੇ ਦਿਨ ਲੇਜ਼ਰ ਦਾ। ਥੋੜ੍ਹੇ ਜਿਹੇ ਖੇਤ ਨਰਮ ਨੇ ਤੇ ਨਰਮ ਨੇ, ਉਹਦੇ ਕਰਕੇ ਫਾਇਦਾ ਕੋਈ ਨਹੀਂ। ਕੱਲ੍ਹ ਨੂੰ ਫੇਰਾਂਗੇ ਤਾਂ ਔਖੇ ਰਹਾਂਗੇ। ਬਾਕੀ ਦੇਖਦੇ ਹਾਂ ਜਿਹੜੇ ਸਵੇਰੇ ਵਾਹੇ ਨੇ, ਹੋ ਸਕਦਾ ਉਹਨਾਂ ਨੂੰ ਹਵਾ ਲੱਗ ਗਈ, ਦੇਖਦੇ ਹਾਂ ਘੁੰਮ ਕੇ, ਤੇ ਫਿਰ ਕੱਲ੍ਹ ਨੂੰ ਕਰ ਦਾਂਗੇ ਸਟਾਰਟ ਕੰਮ ਜਿਵੇਂ ਵੀ ਹੋਇਆ। ਜੇ ਤਾਂ ਹਵਾ ਲੱਗ ਗਈ, ਜੇ ਗਿੱਲੇ ਹੋਏ ਤਾਂ ਅਗਲੇ ਦਿਨ ਕਰ ਲਾਂਗੇ। ਆਹੀ ਪਲਾਟ ਰਹਿ ਗਿਆ। ਆ ਚੱਲਦੇ ਨੇ ਗਵਾਂਢੀ ਲੇਜ਼ਰ ਤੇ ਜੌਂਡੀਅਰ ਨਾਲੇ ਵਾਹੀ ਤੇ। ਲੇਜ਼ਰ ਕਰਿਆਂ ਤੋਂ ਬਾਅਦ ਨਾਲ ਹੁੰਦੇ ਵਾਹੀ ਕਰਨ ਲੱਗ ਗਿਆ। ਸੁੱਕੇ ਪਲਾਟਾਂ ਦੀ ਸਮਝ ਤੋਂ ਬਾਹਰ ਆ, ਕਾਹਤੇ ਲੇਜ਼ਰ ਕਰਿਆ ਵਾ ਠੀਕ ਆ, ਵਾਹੀ ਕਰਨ ਦੀ ਕੀ ਲੋੜ ਪੈ ਗਈ, ਆਪੋ ਆਪਣੀ ਸਮਝ ਹੈ। ਆਪਣੇ ਵਾਲਾ ਆਹੀ ਪਲਾਟ ਰਹਿ ਗਿਆ। ਕਿਸਾਨ ਭਰਾਵੋ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਐਦਾਂ ਦੇ ਕਿਸਾਨ ਨੇ? ਚਲੋ ਖੇਤੀ ਕਰਨੀ ਵੀ ਆ, ਕਰਨੀ ਆ ਸੰਦ ਮੰਗ ਕੇ। ਜੇ ਪੰਜ ਚਾਰ ਸਾਲਾਂ 'ਚ ਆਪਾਂ ਸੰਦੇ ਨਾ ਬਣਾਏ, ਕਰਨੀ ਵੀ ਪੱਚੀ ਤੋਂ ਤੀਹ ਖੇਤ ਹੈ, ਸੰਦ ਫੇਰ ਨਹੀਂ ਬਣਦੇ, ਫਿਰ ਇਹੋ ਜਿਹੀ ਖੇਤੀ ਕਰਨ ਦਾ ਕੋਈ ਫਾਇਦਾ ਨਹੀਂ। ਕਿਉਂਕਿ ਜਿਹੜੇ ਟਾਈਮ ਸੰਦ ਮੰਗਣ ਆਉਂਦੇ, ਉਹ ਟਾਈਮ ਜਿਹੜੇ ਕਿਸਾਨ ਦੇ ਹੁੰਦੇ ਨੇ ਉਹਨੂੰ ਵੀ ਲੋੜ ਹੁੰਦੀ ਆ, ਕਿਉਂਕਿ ਉਹਨੇ ਵੀ ਆਪਦੀ ਟਾਈਮ ਨਾਲ ਵਾਹੀ ਕਰਨੀ ਹੁੰਦੀ ਹੈ। ਚਲੋ ਜੇ ਦੇ ਵੀ ਦਈਏ ਤਾਂ ਖੜ੍ਹਾਉਣ ਆਉਂਦੇ ਹੋ, ਫਿਰ ਤੋੜ ਕੇ ਖੜ੍ਹਾ ਕੇ ਜਾਂਦੇ ਹੋ ਕੁਛ ਨਾ ਕੁਛ। ਜੇ ਨਹੀਂ ਦਿੰਦੇ ਤਾਂ ਮਾੜੇ ਪੈਂਦੇ ਆ। ਕਿਹੜੇ ਕਿਹੜੇ ਪਿੰਡ ਦੇ ਵਿੱਚ ਇਹ ਕਿਸਾਨ ਭਰਾ ਹੈਗੇ ਨੇ? ਆਪਣੇ ਪਿੰਡ ਦੇ ਵਿੱਚ ਤਾਂ ਦੋ ਚਾਰ ਕਿਸਾਨ ਭਰਾ ਹੈਗੇ ਹੀ ਹੈਗੇ ਨੇ। ਪਹਿਲਾਂ ਪੰਜ ਚਾਰ ਘਰੀਂ ਫਿਰਨਗੇ, ਜਾਂ ਪੰਜ ਚਾਰ ਘਰਾਂ ਚੋਂ ਨਹੀਂ ਮਿਲਦੀ ਤਾਂ ਲਾਗਲੇ ਪਿੰਡ ਤੋਂ ਲੈ ਕੇ ਆਉਣਗੇ। ਲਾਗਲੇ ਪਿੰਡ ਤੋਂ ਚੱਲ ਲੈ ਵੀ ਆਏ, ਆਪਾਂ ਤਾਂ ਕਈ ਦਿਨ ਛੱਡਣ ਨਹੀਂ ਜਾਂਦੇ। ਜੇ ਛੱਡ ਵੀ ਆਏ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਤੋੜ ਕੇ। ਐਦਾਂ ਨਾ ਕਰਿਆ ਕਰੋ ਕਿਸਾਨ ਭਰਾਵੋ, ਜਿਵੇਂ ਲੈ ਕੇ ਜਾਂਦੇ ਹੋ ਉੱਦਾਂ ਹੀ ਦੇ ਦਿਆ ਕਰੋ। ਮੰਗਣ ਦਾ ਕੋਈ ਉਹ ਨਹੀਂ ਹੈਗਾ, ਮੰਗਣੇ ਚਲੋ ਚੱਲਦਾ ਰਹਿੰਦਾ। ਛੋਟੇ ਮੋਟੇ ਕਿਸਾਨ ਭਰਾ ਨੂੰ ਤਾਂ ਦੇ ਵੀ ਦਈਏ, ਪਰ ਜਿਹਨੇ ਪੱਚੀ ਤੋਂ ਤੀਹ ਖੇਤ ਕਰਨੀ ਆ ਉਹਨੂੰ ਉਹਦਾ ਤਾਂ ਕੋਈ ਮਤਲਬ ਨਹੀਂ ਬਣਦਾ ਮਿੱਤਰੋ। ਹਰੇਕ ਸਾਲ ਉੱਧਰੋਂ ਆਪਾਂ ਨੇ ਜਾਣਾ ਹੁੰਦਾ ਵਾਹੁਣ ਤੇ ਉੱਧਰੋਂ ਕੋਈ ਵੀਰ ਖੜ੍ਹਾ ਹੁੰਦਾ ਦਰ 'ਤੇ। ਐਦਾਂ ਨਾ ਕਰਿਆ ਕਰੋ। ਬਹੁਤੇ ਵੀਰਾਂ ਨੂੰ ਗੱਲਾਂ ਗੁੱਸਾ ਵੀ ਲੱਗਣਗੀਆਂ, ਪਰ ਇਹ ਸੱਚ ਹੈ।
ਜੱਸੇ ਬਾਈ ਨੇ ਖਿੱਚਿਆ ਪਿਆ ਕੰਮ, ਗੇੜੇ ਪੰਜ ਚਾਰ ਰਹਿੰਦੇ ਨੇ, ਕੰਮ ਗਿਆ ਨਿਬੜ। ਤੇ ਫਿਰ ਚੱਲਦੇ ਆਂ ਪਿੰਡ ਨੂੰ, ਪਾਉਣੇ ਆ ਚਾਲੇ, ਸਮਾਨ ਟੱਪਾ ਜੋ ਲੈ ਕੇ ਆਏ ਤੀ ਰੱਖ ਕੇ ਜਿੰਦਾ ਜੁੰਦਾ ਲਾ ਕੇ। ਤੇ ਟਾਈਮ ਵੀ ਕਾਫੀ ਹੋ ਗਿਆ ਮਿੱਤਰੋ, ਟਾਈਮ ਘੱਟੋ ਘੱਟ ਮੈਨੂੰ ਲੱਗਦਾ ਵੀ ਸਾਢੇ ਪੰਜ ਹੋ ਗਏ ਤੇ ਛੇ ਵਜੇ ਕੰਮ ਨਿਬੜੂਗਾ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਪਿੰਡ ਤੇ ਮੂਹਰੇ ਲੱਡੂ ਹੋਣੀ ਲਈ ਜਾਂਦੇ ਨੇ ਕੰਬਾਈਨ। ਵੱਢ ਕੇ ਆ ਗਏ ਟਾਈਮ ਨਾਲ, ਪਟਿਆਲੇ ਗਏ ਸੀ ਇਹ। ਪ੍ਰਗਟ ਉਹਨਾਂ ਦੇ।